ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਕਿਸਾਨ ਮੇਲਾ ਦੋ ਹਜ਼ਾਰ ਚੌਵੀ ਜਿਹੜਾ ਕਿ ਅੱਜ ਚੌਦਾਂ ਮਾਰਚ ਨੂੰ ਇਹਦਾ ਪਹਿਲਾ ਦਿਨ ਹੈਗਾ, ਤੇ ਇੱਥੇ ਪੰਜਾਬ ਦਾ ਪੁੱਤ ਕਹੇ ਜਾਣ ਵਾਲੇ ਟਰੈਕਟਰ ਸੋਨਾਲੀਕਾ, ਇਹਨਾਂ ਨੇ ਅੱਜ ਇੱਥੇ ਆਪਣੇ ਦੋ ਟਰੈਕਟਰ ਲਾਂਚ ਕੀਤੇ ਨੇ, ਤੇ ਆਪਾਂ ਤੁਹਾਨੂੰ ਇਹਨਾਂ ਟਰੈਕਟਰਾਂ ਦੇ ਬਾਰੇ ਜਾਣਕਾਰੀ ਦੇਣ ਲਈ ਆਪਣੇ ਨਾਲ ਕੰਪਨੀ ਤੋਂ ਵੀਰ ਜੀ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਵਧਾਈਆਂ ਜੀ ਕਿਸਾਨ ਵੀਰਾਂ ਨੂੰ, ਨਾ ਕੰਪਨੀ ਨੂੰ, ਕਿ ਆਪਣੇ ਜੋ ਦੋ ਟਰੈਕਟਰ ਲਾਂਚ ਕੀਤੇ ਨੇ। ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਸੋਨਾਲੀਕਾ ਕੰਪਨੀ ਤੋਂ, ਤੇ ਮੈਂ ਵੀ ਤੁਹਾਡਾ ਵੀ ਤੇ ਪੀ ਏ ਯੂ ਦੇ ਵਿੱਚ ਜਿੰਨੇ ਕਿਸਾਨ ਭਰਾ ਆ ਰਹੇ ਨੇ ਸਾਰਿਆਂ ਦਾ ਸੋਨਾਲੀਕਾ ਕੰਪਨੀ ਵੱਲੋਂ ਬਹੁਤ ਸਵਾਗਤ ਕਰਦਾ ਹਾਂ, ਧੰਨਵਾਦ ਕਰਦਾ ਹਾਂ ਆਉਣ ਤੇ।
ਗੁਰਜੀਤ ਸਿੰਘ, ਠੀਕ, ਮਿਹਰਬਾਨੀ ਜੀ ਬਹੁਤ ਬਹੁਤ।
ਤੇ ਅੱਜ ਆਪਾਂ ਸਰ ਜਿਹੜੇ ਦੋ ਟਰੈਕਟਰ ਲਾਂਚ ਕੀਤੇ ਨੇ ਉਹਦੇ ਬਾਰੇ ਆਪਾਂ ਵਿਸਥਾਰਪੂਰਵਕ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕਰਾਂਗੇ ਜੀ। ਤੇ ਤੁਸੀਂ ਟਰੈਕਟਰ ਦੇਖ ਰਹੇ ਹੋ, ਜਿਹੜਾ ਇਹ ਟਰੈਕਟਰ ਹੈ ਸਰ ਆਪਣਾ ਟਾਈਗਰ ਸੱਤ ਸੌ ਪੰਤਾਲੀ।
ਠੀਕ ਹੈ ਜੀ,
ਇਹ ਸਰ ਟਰੈਕਟਰ ਜਿਹੜਾ ਆਪਾਂ ਲਾਂਚ ਕੀਤਾ ਹੋਇਆ ਇੱਥੇ ਮੇਲੇ ਤੇ। ਜੇ ਟਰੈਕਟਰ ਦੀ ਗੱਲ ਕਰੀ ਸਰ, ਇਹ ਪੰਜਾਹ ਕੈਟਾਗਰੀ ਦਾ ਐਚ ਪੀ ਦਾ ਟਰੈਕਟਰ ਆ ਜੀ, ਤੇ ਫੋਰ ਵੀਲ ਡਰਾਈਵ ਦੇ ਨਾਲ ਆਪਾਂ ਇਹਨੂੰ ਲਾਂਚ ਕੀਤਾ ਹੋਇਆ।
ਠੀਕ ਹੈ ਜੀ,
ਤੇ ਸਰ ਇਹ ਜਿਹੜਾ ਟਰੈਕਟਰ ਆ ਸਰ ਤੁਸੀਂ ਦੇਖੋਗੇ ਇਹ ਪੋਟੈਟੋ ਸਪੈਸ਼ਲ ਟਰੈਕਟਰ ਆਪਾਂ ਸਪੈਸ਼ਲ ਬਣਾਇਆ ਹੋਇਆ ਵਾ।
ਠੀਕ ਹੈ,
ਜਿਹੜੇ ਆਲੂਆਂ ਦੇ ਫਾਰਮਰ ਦੇ ਕਿਸਾਨ ਆ, ਉਹਨਾਂ ਦੀ ਪਸੰਦ ਨੂੰ, ਉਹਨਾਂ ਦਾ ਜਿਹੜਾ ਫੀਡਬੈਕ ਸੀਗਾ ਉਹਨੂੰ ਆਪਾਂ ਮੇਨ ਮੁੱਖ ਰੱਖ ਕੇ ਟਰੈਕਟਰ ਤਿਆਰ ਕੀਤਾ ਗਿਆ ਜੀ। ਜੇ ਟਰੈਕਟਰ ਦੀ ਸਰ ਆਪਾਂ ਗੱਲ ਕਰੀਏ, ਤੁਸੀਂ ਲੁਕਿੰਗ ਵਾਈਜ਼ ਦੇਖੋ ਜੀ, ਬੜਾ ਸ਼ਾਨਦਾਰ, ਬੜਾ ਸੋਹਣਾ ਬਣਾਇਆ ਹੋਇਆ ਵਾ।
ਠੀਕ ਹੈ ਜੀ,
ਟਾਈਗਰ ਦੇ ਵਿੱਚ ਗੱਲ ਕਰੀਏ ਡਿਜ਼ਾਈਨ ਇਨ ਯੂਰਪ, ਜਿਹੜਾ ਇਹਦਾ ਡਿਜ਼ਾਈਨ ਕੀਤਾ ਗਿਆ ਸਰ ਆਪਾਂ ਯੂਰਪ ਵਿੱਚ ਕੀਤਾ ਗਿਆ ਕੰਪਨੀ ਨੇ, ਠੀਕ ਹੈ।
ਬਿਲਕੁਲ ਜੀ, ਬਿਲਕੁਲ, ਠੀਕ ਹੈ ਜੀ,
ਸਮੂਥ ਸ਼ਿਫਟਿੰਗ ਲੀਵਰ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਦੱਸਾਂਗੇ। ਐਕਸੋ ਸੈਂਸਿੰਗ, ਉਹਦੇ ਬਾਰੇ ਵੀ ਤੁਹਾਨੂੰ ਆਪਾਂ ਦੱਸਾਂਗੇ। ਆਪਾਂ ਸ਼ੁਰੂ ਕਰਦੇ ਹਾਂ ਸਰ ਫਰੰਟ ਤੋਂ। ਤੁਸੀਂ ਟਰੈਕਟਰ ਨੂੰ ਦੇਖੋ ਕਿੰਨਾ ਅਟਰੈਕਸ਼ਨ ਟਰੈਕਟਰ ਆ ਜੀ, ਕਿੰਨੀ ਸ਼ਾਨਦਾਰ ਲੁਕਿੰਗ ਹੈ ਟਰੈਕਟਰ ਦੀ। ਤੁਸੀਂ ਦੇਖ ਰਹੇ ਹੋ ਐਲ ਈ ਡੀ ਲਾਈਟਾਂ ਦੇ ਨਾਲ ਬੜਾ ਸੋਹਣਾ ਟਰੈਕਟਰ ਦਿੱਤਾ ਹੋਇਆ ਜੀ।
ਬਿਲਕੁਲ ਜੀ,
ਦੂਜਾ ਫੋਰ ਡੀ ਏਅਰ ਕੂਲਰ ਦੇ ਨਾਲ ਤੁਸੀਂ ਦੇਖ ਰਹੇ ਹੋ ਚਾਰੇ ਪਾਸੇ ਹਵਾ ਤੋਂ ਸਪੇਸ ਦੇਤੀ ਜੀ। ਫੋਰ ਡੀ ਏਅਰ ਕੂਲਰ ਦੇਤਾ ਆਪਾਂ, ਹਵਾ ਦਾ ਜਿਹੜਾ ਅੰਦਰ ਜਾਣ ਨੂੰ ਆਸਾਨੀ ਕਰਤੀ ਜੀ। ਕੋਈ ਜਿਵੇਂ ਪਹਿਲਾਂ ਸੀਟ ਤੇ ਬੰਦ ਰਹਿੰਦੇ ਸੀਗੇ, ਇਹਦੇ ਵਿੱਚ ਫੋਰ ਡੀ ਏਅਰ ਕੂਲਰ ਦਿੱਤਾ ਹੋਇਆ ਆਪਾਂ ਜੀ।
ਬਿਲਕੁਲ ਬਿਲਕੁਲ ਜੀ।
ਹਵਾ ਚਾਰੇ ਪਾਸਿਓਂ ਕਿਹੜੀ ਕ੍ਰੋਸ ਹੁੰਦੀ ਰਹਿੰਦੀ।
ਵੀ ਟਰੈਕਟਰ ਜਿੰਨਾ ਮਰਜ਼ੀ ਆਪਾਂ ਕਹੀਏ ਵੀ ਲੋਡ ਪਾ ਦਈਏ ਵੀ ਕੋਈ ਗਰਮ ਹੋਣ ਵਾਲੀ ਸਮੱਸਿਆ ਜਿਹੜੀ ਉਹ, ਬਿਲਕੁਲ ਜੀ, ਬਿਲਕੁਲ, ਠੀਕ ਹੈ ਜੀ,
ਹਾਂਜੀ ਹਾਂ, ਹਵਾ ਚਾਰੇ ਪਾਸਿਓਂ ਕ੍ਰੋਸ ਹੁੰਦੀ ਰਹਿੰਦੀ ਆ ਜੀ। ਤੇ ਦੂਜਾ ਸਰ ਆਪਾਂ ਗੱਲ ਕਰ ਲਈਏ ਇਹਦੀ ਇੰਜਣ ਦੀ। ਜੇ ਆਪਾਂ ਇੰਜਣ ਦੀ ਗੱਲ ਕਰੀਏ, ਤਿੰਨ ਸਿਲੰਡਰ ਦੇ ਨਾਲ ਸਰ ਤਿੰਨ ਹਜ਼ਾਰ ਪੈਂਹਠ ਸੀਸੀ ਦਾ ਇਹਦੇ ਵਿੱਚ ਇੰਜਣ ਆ ਜੀ।
ਠੀਕ ਹੈ ਜੀ,
ਕੰਪੀਟੀਸ਼ਨ ਦੇ ਨਾਲੋਂ ਇੱਕ ਤਾਂ ਸੀਸੀ ਵੀ ਜ਼ਿਆਦਾ ਆ। ਟੋਰਕ ਦੀ ਗੱਲ ਕਰ ਰਹੀ ਹੈ ਸਰ, ਇਹਦੇ ਵਿੱਚ ਜਿਹੜੀ ਟੋਰਕ ਆ ਉਹ ਦੋ ਸੌ ਪੰਜ ਨਿਊਟਨ ਮੀਟਰ ਦੀ ਟੋਰਕ ਦਿੱਤੀ ਗਈ ਆ ਜੀ।
ਠੀਕ ਹੈ ਜੀ,
ਕੰਪੀਟੀਸ਼ਨ ਦੀ ਸੇਮ ਐਚ ਪੀ ਦੇ ਨਾਲੋਂ ਉਹ ਵੀ ਜ਼ਿਆਦਾ ਆ ਜੀ। ਦੂਜੀ ਸਰ ਆਪਾਂ ਗੱਲ ਕਰ ਲਈਏ ਇਹਦੇ ਟਰੈਕਟਰ ਦੀ, ਤੁਸੀਂ ਆ ਜਾਓ ਜਿਹੜਾ ਇਹਦਾ ਪਾਇਦਾਨ ਆ, ਆਪਾਂ ਪਲੇਟਫਾਰਮ ਦੀ ਗੱਲ ਕਰ ਲਈਏ, ਉਹ ਵੀ ਸਰ ਕਾਫੀ ਸਪੇਸ ਆ ਉਹਦੇ ਵਿੱਚ, ਬੈਠਣ ਨੂੰ ਆਰਾਮ ਆ, ਕੋਈ ਅੜਿੱਕਾ ਨਹੀਂ ਹੈਗਾ, ਨੀ ਚੜ੍ਹਨ ਨੂੰ ਆਸਾਨ ਆ, ਤੁਸੀਂ ਬੈਠ ਕੇ ਆਰਾਮ ਨਾਲ ਕੰਫਰਟੇਬਲ ਹੋ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ। ਨੀਚਿਓਂ ਚੜ੍ਹਨ ਦੇ ਲਈ ਕਿਸਾਨ ਵੀਰਾਂ ਲਈ ਬਿਲਕੁਲ ਜੀ,
ਕਿਸਾਨ ਦੇ ਬੈਠਣ ਨੂੰ ਬੜਾ ਕੰਫਰਟੇਬਲ ਆ। ਜਿੱਥੇ ਕਿਸਾਨ ਦੂਏ ਟਰੈਕਟਰ ਤੇ ਚਾਰ ਘੰਟੇ ਬੈਠ ਕੇ ਕੰਮ ਕਰਦਾ, ਇੱਥੇ ਅੱਠ ਘੰਟੇ ਬੈਠ ਕੇ ਵੀ ਕੰਮ ਕਰ ਲੂਗਾ ਤਾਂ ਵੀ ਉਹਨੂੰ ਥਕਾਵਟ ਨਹੀਂ ਹੋਊਗੀ ਜੀ।
ਬਿਲਕੁਲ ਜੀ,
ਇੰਨਾ ਕੰਫਰਟੇਬਲ ਕਰਤਾ ਜੀ, ਤੁਸੀਂ ਸੀਟ ਤੇ ਬੈਠ ਕੇ ਵੀ ਦੇਖਿਓ, ਬੜਾ ਆਰਾਮਦਾਇਕ ਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਦੂਜਾ ਗੇਅਰ ਦੀ ਗੱਲ ਕਰ ਲਈਏ, ਇਹਦੇ ਵਿੱਚ ਜਿਹੜਾ ਗੇਅਰ ਆ ਜੀ, ਤੁਸੀਂ ਅੱਗੇ ਦੇਖ ਲਓ ਜੀ, ਇਹ ਬੈਠਣ ਨੂੰ ਸੀਟ ਐਡਜਸਟੇਬਲ ਆ ਜੀ ਅੱਗੇ ਪਿੱਛੇ।
ਉੱਪਰ ਹੀ ਹੋ ਜਾਓ ਜੀ, ਉੱਪਰ ਹੀ ਹੋ ਜਾਓ। ਹਾਂਜੀ, ਜਿਵੇਂ ਇੱਥੋਂ ਚੜ੍ਹਨਾ ਜੀ ਆਪਾਂ ਹਨਾ ਕਿਵੇਂ ਵੀ। ਹਾਂਜੀ, ਬਿਲਕੁਲ ਜੀ।
ਹਾਂਜੀ, ਆਰਾਮ ਨਾਲ ਚੜ੍ਹ ਕੇ ਤੁਸੀਂ ਚੜ੍ਹ ਸਕਦੇ ਹੋ, ਸੀਟ ਐਡਜਸਟੇਬਲ ਅੱਗੇ ਪਿੱਛੇ ਹੋ ਜਾਊਗੀ।
ਠੀਕ ਹੈ ਜੀ,
ਕਲੱਚ ਤੁਸੀਂ ਹੱਥ ਨਾਲ ਵੀ ਦੱਬ ਕੇ ਦੇਖਿਓ ਜੀ, ਬੜਾ ਸਮੂਥ ਆ ਜੀ, ਬੜਾ ਆਰਾਮਦਾਇਕ ਕਰਤਾ ਜੀ, ਦੇਖੋ ਜੀ।
ਠੀਕ ਹੈ, ਬਿਲਕੁਲ ਜੀ, ਬਿਲਕੁਲ।
ਤੇ ਦੂਜਾ ਸਰ ਇਹਦੇ ਵਿੱਚ ਤੁਸੀਂ ਗੇਅਰਾਂ ਦੀ ਗੱਲ ਕਰੀਏ, ਤਿੰਨ ਸਪੀਡ ਆ ਗਿਆ ਐਚ ਪੀ ਦੇ ਵਿੱਚ, ਹਾਈ ਲੋ ਮੀਡੀਅਮ, ਬਾਰਾਂ ਪਲੱਸ ਤਿੰਨ ਆਪਾਂ ਸਪੀਡਾਂ ਦੇ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਨਾਲ ਸਰ ਆਪਾਂ ਡਿਊਲ ਕਲੱਚ ਦੇ ਰਹੇ ਹਾਂ, ਨਾਲ ਡਬਲ ਕਲੱਚ ਵੀ ਦੇ ਰਹੇ ਹਾਂ, ਇਹਨੂੰ ਆਪਾਂ ਆਈ ਪੀ ਟੀ ਓ ਕਹਿ ਦਿੰਦੇ ਹਾਂ, ਇੰਡੀਪੈਂਡੈਂਟ ਕਲੱਚ ਕਹਿ ਦਿੰਦੇ ਹਾਂ। ਇਹ ਆਪਸ਼ਨ ਵੀ ਤੁਹਾਨੂੰ ਟਰੈਕਟਰ ਵਿੱਚ ਮਿਲ ਗਈ ਨਾਲ ਜੀ।
ਹਾਂਜੀ ਹਾਂਜੀ, ਬਿਲਕੁਲ ਜੀ,
ਵਾਰ-ਵਾਰ ਕਲੱਚ ਦੱਬਣ ਦੀ ਲੋੜ ਨਹੀਂ ਹੈਗੀ, ਕਿਸਾਨ ਭਰਾਵਾਂ ਨੂੰ ਆਸਾਨੀ ਨਾਲ ਕੰਮ ਹੋ ਜਾਊਗਾ ਜੀ।
ਬਿਲਕੁਲ ਜੀ।
ਠੀਕ ਹੈ ਜੀ।
ਤੇ ਮੀਟਰ ਦੀ ਗੱਲ ਕਰੀਏ ਜੀ ਜੇਕਰ ਆਪਾਂ।
ਮੀਟਰ ਵੀ ਸਰ ਇਹਦਾ ਦੇਖੋ ਤੁਸੀਂ, ਇਲੈਕਟ੍ਰੋਨਿਕਲ ਮੀਟਰ ਆ, ਬੜਾ ਸ਼ਾਨਦਾਰ ਆ ਜੀ, ਹਰੇਕ ਚੀਜ਼ ਦਾ ਸੰਕੇਤ ਕਰਦਾ ਆ ਜੀ, ਹਰੇਕ ਚੀਜ਼ ਦਾ ਤੁਹਾਨੂੰ ਇਸ਼ਾਰਾ ਇਹਦੇ ਵਿੱਚ ਆਊਗਾ ਜੀ।
ਬਿਲਕੁਲ ਜੀ।
ਹਾਂਜੀ,
ਤੇ ਇਹ ਆਪਣਾ ਇਕਨੋਮੀ ਇਕਨੋਮੀ।
ਇਹ ਸਰ ਹਾਂਜੀ ਲਾਈਟ ਦਾ ਇਸ਼ਾਰਿਆਂ ਦਾ ਹੋ ਗਿਆ ਜੀ, ਇੰਡੀਕੇਟਰ ਹੋ ਗਿਆ, ਲਾਈਟ ਦਾ ਹੋ ਗਿਆ।
ਠੀਕ ਹੈ ਜੀ,
ਤੁਸੀਂ ਅੱਗੇ ਜਿਵੇਂ ਆ ਖੋਲ ਕੇ ਚੱਲੂਗੀ ਜੀ, ਐਲ ਈ ਡੀ ਲਾਈਟ ਦਾ ਬਟਨ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਚਲਾ ਕੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ ਜੀ।
ਤੇ ਸਰ ਪਿੱਛੇ ਤੁਸੀਂ ਦੇਖ ਲਓ, ਇਹਦੇ ਵਿੱਚ ਜਿਹੜੇ ਆਪਾਂ ਗੱਲ ਕਰੀਏ ਪੋਟੈਟੋ ਸਪੈਸ਼ਲ ਤੇਰਾਂ ਦੇ ਟਾਇਰ ਦੇ ਰਹੇ ਆਪਾਂ ਇਸ ਟਾਈਮ ਇਹਦੇ ਵਿੱਚ ਤੇਰਾਂ ਛੇ ਅਠਾਈ ਦੇ ਜੀ।
ਤੇ ਠੀਕ ਹੈ ਜੀ। ਹਾਂਜੀ, ਤੇਰਾਂ ਸੌ ਅਠਾਈ ਦੇ ਟਾਇਰ ਨੇ ਜੀ, ਐਮ ਆਰ ਐਫ ਕੰਪਨੀ ਦਾ।
ਹਾਂਜੀ, ਜੇ ਪਿੱਛੇ ਵੀ ਸਰ ਆਪਾਂ ਗੱਲ ਕਰੀਏ, ਮੈਂ ਤੁਹਾਨੂੰ ਦੱਸ ਰਿਹਾ ਸੀਗਾ ਜਿਹੜਾ ਪੋਟੈਟੋ ਸਪੈਸ਼ਲ ਟਰੈਕਟਰ ਆ ਉਹ ਕਿਵੇਂ ਆ ਸਰ।
ਹਾਂਜੀ,
ਇੱਕ ਤਾਂ ਜਿਹੜਾ ਇਹਦਾ ਜਿਹੜੀ ਲਿਫਟ ਕਪੈਸਿਟੀ ਆ ਜੀ, ਉਹਦੀ ਬਾਈ ਸੌ ਕੇਜੀ ਲਿਫਟ ਦੀ ਕਪੈਸਿਟੀ ਆ ਜੀ।
ਠੀਕ ਹੈ ਜੀ,
ਸਭ ਤੋਂ ਜ਼ਿਆਦਾ ਲਿਫਟ ਕਪੈਸਿਟੀ ਇਸ ਐਚ ਪੀ ਦੇ ਵਿੱਚ ਆ, ਕੰਪੀਟੀਸ਼ਨ ਕੋਲ ਵੀ ਇੰਨੀ ਜ਼ਿਆਦਾ ਐਚ ਪੀ ਦੇ ਜ਼ਿਆਦਾ ਕਪੈਸਿਟੀ ਨਹੀਂ ਹੈਗੀ ਜੀ ਇਸ ਐਚ ਪੀ ਦੇ ਵਿੱਚ।
ਠੀਕ ਹੈ ਜੀ।
ਦੂਜਾ ਇਹਦੇ ਵਿੱਚ ਸਰ, ਦੂਜਾ ਜਿਹੜਾ ਲਿਫਟ ਦੇ ਨਾਲ ਨਾਲ ਜਿਹੜੇ ਇਹਦੇ ਵਿੱਚ ਆਪਾਂ ਹਾਈਡ੍ਰੋਲਿਕ ਦੇ ਰਹੇ ਹਾਂ ਸਰ, ਉਹ ਫਾਈਵ ਜੀ ਹਾਈਡ੍ਰੋਲਿਕ ਦੇ ਰਹੇ ਹਾਂ ਜੀ। ਫਾਈਵ ਜੀ ਹਾਈਡ੍ਰੋਲਿਕ ਕੀ ਆ ਸਰ? ਉਹ ਜਿਵੇਂ ਆਪਾਂ ਕਹਿ ਦਈਏ ਟਰੈਕਟਰ ਦੀ ਜਿਹੜੀ ਕੰਟਰੋਲ ਕਰਨ ਦੀ ਸ਼ਮਤਾ ਆ ਉਹ ਬਹੁਤ ਜ਼ਿਆਦਾ ਆ ਜੀ, ਬਹੁਤ ਜ਼ਿਆਦਾ ਵਧਾਤੀ।
ਹਾਂਜੀ, ਠੀਕ ਹੈ।
ਦੂਜਾ ਤੁਸੀਂ ਦੇਖੋਗੇ ਜਿਹੜੇ ਕੰਟਰੋਲ ਸੈਂਸਿੰਗ ਦੇ ਜਿਹੜੇ ਹੋਲ ਦਿੱਤੇ ਹੋਏ ਨੇ, ਇਹ ਸਰ ਚਾਰ ਆ, ਪਹਿਲਾਂ ਆਪਣੇ ਤਿੰਨ ਆਉਂਦੇ ਸੀਗੇ ਜੀ।
ਹਾਂਜੀ,
ਇਹਦੇ ਵਿੱਚ ਆਪਾਂ ਜਿਹੜੀ ਸੈਂਸਿੰਗ ਪਾਵਰ ਆ ਉਹ ਹੋਰ ਇੱਕ ਕੰਟਰੋਲ ਵਧਾਤਾ ਜੀ। ਕਈ ਵਾਰ ਮਿੱਟੀ ਜ਼ਿਆਦਾ ਰੇਤਲੀ ਹੁੰਦੀ ਆ, ਕੋਈ ਡਾਕਰ ਹੁੰਦੀ ਆ, ਆਪਾਂ ਉਹਦੇ ਹਿਸਾਬ ਨਾਲ ਵੀ ਇਹਨੂੰ ਐਡਜਸਟ ਕਰ ਸਕਦੇ ਆ ਜੀ, ਲਿਫਟ ਆਪਾਂ ਨੂੰ ਜ਼ਿਆਦਾ ਕੰਟਰੋਲ ਮਿਲੂਗਾ ਜੀ।
ਬਿਲਕੁਲ ਜੀ। ਠੀਕ ਹੈ ਜੀ, ਬਿਲਕੁਲ।
ਦੂਜਾ ਤੁਸੀਂ ਲਿੰਕਾਂ ਦੇਖ ਰਹੇ ਹੋ, ਦੋਨੋਂ ਸਾਈਡ ਡਬਲ ਐਡਜਸਟੇਬਲ ਲਿੰਕਾਂ ਦਿੱਤੀਆਂ ਹੋਈਆਂ ਨੇ ਜੀ।
ਹਾਂਜੀ,
ਠੀਕ ਹੈ ਜੀ।
ਬਿਲਕੁਲ ਜੀ।
ਇਹਦੇ ਵਿੱਚ ਕੀ ਆ, ਜਿਹੜਾ ਐਡਜਸਟੇਬਲ ਆਪਾਂ ਕਹਿ ਦਿੰਦੇ ਹਾਂ ਸਟੈਬਲਾਈਜ਼ਰ, ਇਹ ਵੀ ਆਪਾਂ ਦੂਆ ਦੇ ਰਹੇ ਹਾਂ ਜੀ। ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਤੇ
ਤੇ ਜੇਕਰ ਇਹਦੀ ਆਪਾਂ ਜਿਵੇਂ ਹਾਂਜੀ,
ਇੱਕ ਚੀਜ਼ ਆ ਰਹੀ ਇਹਦੇ ਵਿੱਚ ਸਰ, ਤੁਸੀਂ ਆਹ ਚੀਜ਼ ਆਪਣੀ ਮੇਨ ਆ ਜੀ, ਇਸ ਐਚ ਪੀ ਦੇ ਵਿੱਚ ਆਪਾਂ ਡਬਲ ਡਿਸਟ੍ਰੀਬਿਊਟਰ ਦੇ ਰਹੇ ਹਾਂ ਜੀ।
ਠੀਕ ਹੈ ਜੀ,
ਅਦਰ ਕੰਪਨੀ ਨਹੀਂ ਦਿੰਦੀ ਜਾਂ ਕੋਈ ਸਿੰਗਲ ਦਊਗੀ, ਤੇ ਕਈ ਕੰਪਨੀ 'ਚ ਆਉਂਦਾ ਵੀ ਨਹੀਂ ਹੈਗਾ ਜੀ।
ਇਹਦਾ ਬੈਨੀਫਿਟ ਕੀ ਰਹੂਗਾ ਸਾਡੇ ਕੋਲ?
ਇਹ ਸਰ ਬੈਨੀਫਿਟ ਇਹ ਆਪਾਂ ਡਬਲ ਡਿਸਟ੍ਰੀਬਿਊਟਰ ਦੇ ਰਹੇ ਹਾਂ ਜੀ। ਆਪਾਂ ਟਰਾਲੀ ਲਾਉਣੀ ਆ ਜਾਂ ਆਪਾਂ ਕੋਈ ਰਿਵਰਸੀਬਲ ਕੋਈ ਚੀਜ਼ ਚਲਾਉਣੀ ਆ ਜਾਂ ਡਬਲ ਚੀਜ਼ ਐਕਸ਼ਨ ਤੇ ਲਾਉਣੀ ਆ, ਜਾਂ ਰਿਵਰਸੀਬਲ ਐਮਪੀ ਪਲਾਉ ਹੋ ਗਿਆ ਜਾਂ ਕੋਈ ਹੋਰ ਇੰਪਲੀਮੈਂਟ ਹੁੰਦੇ ਆ, ਉਹ ਲਾਣੇ ਆਪਾਂ ਆਸਾਨੀ ਨਾਲ ਲਾ ਸਕਦੇ ਆ ਜੀ।
ਹਾਂਜੀ ਹਾਂਜੀ,
ਤੇ ਟਰੋਲੀ ਵਾਸਤੇ ਆਪਾਂ ਸਿੰਗਲ ਲਾਣਾ ਹੁੰਦਾ ਆ, ਉਹ ਤਾਂ ਆਪਾਂ ਅਟੈਚ ਕਰ ਸਕਦੇ ਆ, ਉਹਦੇ ਵਾਸਤੇ ਅਲੱਗ ਤੋਂ ਲੀਵਰ ਦਿੱਤਾ ਹੋਇਆ ਆ।
ਠੀਕ ਹੈ ਜੀ,
ਨਹੀਂ ਤਾਂ ਦੂਏ ਟਰੈਕਟਰ ਤੋਂ ਆਪਾਂ ਨੂੰ ਡੀਸੀਪੀਸੀ ਲੀਵਰ ਦਾ ਉਪਯੋਗ ਕਰਨਾ ਪੈਂਦਾ ਸੀਗਾ ਜੀ। ਇਹ ਅਲੱਗ ਤੋਂ ਲੀਵਰ ਦਿੱਤਾ ਜੀ।
ਠੀਕ ਹੈ ਜੀ, ਬਿਲਕੁਲ।
ਇਹ ਬੜੀ ਤੁਹਾਡੀ ਮਹੱਤਵਪੂਰਨ ਬੜੀ ਅਹਿਮ ਚੀਜ਼ ਆਈ। ਜੇ ਆਪਾਂ ਐਕਸਟਰਾ ਬਾਹਰ ਤੋਂ ਲਗਵਾਉਂਦੇ ਆ ਤਾਂ ਆਪਣਾ ਅਠਾਰਾਂ ਵੀਹ ਹਜ਼ਾਰ ਦਾ ਖਰਚਾ ਜਿਹੜਾ ਆਪਾਂ ਨੂੰ ਕੰਪਨੀ ਫਿਟਿੰਗ ਮਿਲ ਰਿਹਾ ਜੀ।
ਬਿਲਕੁਲ ਜੀ, ਵੀ ਕੰਪਨੀ ਨੇ ਵੀਹ ਪੱਚੀ ਹਜ਼ਾਰ ਦਾ ਉਹ ਕਰਤਾ।
ਦੂਜਾ ਸਰ ਤੁਸੀਂ ਲਾਈਟਾਂ ਦਾ ਡਿਜ਼ਾਈਨ ਦੇਖੋ ਜੀ, ਇਹਦੇ ਵਿੱਚ ਲਾਈਟਾਂ ਦਾ ਡਿਜ਼ਾਈਨ ਦੇਖ ਰਹੇ ਹੋ ਤੁਸੀਂ, ਐਲ ਈ ਡੀ ਬੜਾ ਸ਼ਾਨਦਾਰ ਕਰਤਾ ਜੀ ਪਹਿਲਾਂ ਨਾਲੋਂ, ਠੀਕ ਹੈ ਜੀ।
ਹਾਂਜੀ,
ਜਿਵੇਂ ਮਿੱਟੀ ਮੁੱਟੀ ਫਸਣ ਦਾ ਕੋਈ ਚਾਂਸ ਨਹੀਂ ਹੈਗਾ। ਪਹਿਲਾਂ ਦੂਆ ਰਹਿੰਦਾ ਸੀਗਾ, ਕਈ ਵਾਰ ਕਹਿੰਦੇ ਮਿੱਟੀ ਮੁੱਟੀ ਫਸ ਜਾਂਦੀ ਆ, ਇਹ ਇੱਕਦਮ ਪਲੇਨ ਆ ਜੀ, ਬੜਾ ਸ਼ਾਨਦਾਰ ਦਾ ਡਿਜ਼ਾਈਨ ਕਰਤਾ ਜੀ।
ਵੀ ਹਾਈ ਟੈਕਨੋਲੋਜੀ ਦੇ ਨਾਲ ਜਿਵੇਂ ਵਿਦੇਸ਼ੀ ਗੱਡੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦੀ ਜਿਹੜੀ ਲੁੱਕ ਆ ਗਈ ਉਹ ਟਰੈਕਟਰ।
ਕੋਈ ਹਾਂ ਕੋਈ ਟੋ ਹਾਂਜੀ ਕੋਈ ਤੋੜ ਫੋੜ ਨਹੀਂ ਹੈਗੀ, ਜਿਵੇਂ ਤੁਸੀਂ ਐਂ ਵਜਨ ਵੀ ਦੇ ਦੋਗੇ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਊਗਾ ਜੀ। ਜਿੱਦਾਂ ਕਈ ਵਾਰ ਐਂ ਹੱਥ ਵੀ ਰੱਖਿਆ ਜਾਂਦਾ, ਹਾਂਜੀ ਹਾਂ, ਉੱਦਾਂ ਵੀ ਨਹੀਂ ਹੋਊਗਾ ਜੀ, ਠੀਕ ਹੈ ਜੀ।
ਠੀਕ ਹੈ, ਜਿਵੇਂ ਕਈ ਵਾਰ ਚੜਨ ਚੜਨ ਵੇਲੇ ਬੰਦੇ ਐਂ ਚੜ ਜਾਂਦੇ ਹਨ। ਹਾਂਜੀ ਹਾਂਜੀ,
ਦੂਜਾ ਸੇਮ ਆ ਸਰ, ਦੇਖੋ ਆ ਗਈ ਜੀ ਪਲੇਟਫਾਰਮ, ਇਹਦਾ ਜਿਹੜਾ ਬ੍ਰੇਕ ਆ ਗਈ, ਹੈਂਡ ਬ੍ਰੇਕ ਆਪਾਂ ਕਹਿ ਦਿੰਦੇ ਆ ਜੀ, ਟਰਾਂਸਪੋਰਟ ਲੋਕ ਆ ਜਾਂਦਾ ਆ, ਠੀਕ ਹੈ ਸਰ। ਤੇ ਬਾਕੀ ਤੁਸੀਂ ਦੇਖ ਰਹੇ ਹੋ ਅੱਗੇ H D M heavy duty multi speed, ਜਿਵੇਂ ਆਪਾਂ ਕਹਿ ਦਿੰਦੇ ਆ ਬਾਰਾਂ ਪਲੱਸ ਤਿੰਨ ਸਪੀਡਾਂ ਨੇ ਇਹਦੇ ਵਿੱਚ, ਠੀਕ ਹੈ ਜੀ।
ਬਿਲਕੁਲ ਜੀ,
ਸਲੈਂਸਰ ਦਾ ਡਿਜ਼ਾਈਨ ਦੇਖੋ ਜੀ, ਇਹ ਦੇਖਣ ਵਾਲੀ ਚੀਜ਼ ਆ, ਇਹ ਆਪਾਂ ਡਿਜ਼ਾਈਨ ਚੇਂਜ ਕੀਤਾ ਹੋਇਆ ਦਾ, ਇਹ ਚੀਜ਼ ਆਪਾਂ ਦੇ ਰਹੇ ਹਾਂ ਜੀ। ਇਹ ਜ਼ਿਆਦਾਤਰ ਕਿਸਾਨਾਂ ਦੀ ਡਿਮਾਂਡ ਹੀ ਸੀਗੀ ਜਿਹੜੀ ਕੰਪਨੀ ਨੇ ਇਹ ਚੀਜ਼ ਦਿੱਤੀ ਆ ਜੀ। ਕਿਸਾਨ ਕਹਿੰਦੇ ਸੀ ਕਿ ਆਪਾਂ ਨੂੰ ਇਸ ਲੁੱਕ ਦੇ ਵਿੱਚ ਸਲੈਂਸਰ ਮਿਲਣਾ ਚਾਹੀਦਾ, ਨਾਲ ਜਿਹੜੀ ਥੋੜ੍ਹੀ ਜਿਹੀ ਆਵਾਜ਼ ਆ ਟਰੈਕਟਰ ਦੀ ਭਾਰੀ ਹੋ ਜਾਂਦੀ ਹੈ, ਸ਼ਾਨਦਾਰ ਬਣ ਜਾਂਦੀ ਹੈ ਜੀ, ਉਹ ਚੀਜ਼ ਵੀ ਆਪਾਂ ਦੇ ਰਹੇ ਹਾਂ ਜੀ।
ਠੀਕ ਹੈ, ਬਿਲਕੁਲ ਜੀ।
ਜਿਹੜਾ ਫਰੰਟ,
ਵੀ ਉਹ ਚੀਜ਼ ਥੋੜੀ ਜੀ ਅਟਰੈਕਟਡ ਹੁੰਦੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਫਰੰਟ ਟਾਇਰ ਤੁਸੀਂ ਦੇਖ ਸਕਦੇ ਹੋ ਅੱਠ ਅਠਾਰਾਂ ਦੇ ਨੇ।
ਬਿਲਕੁਲ ਜੀ, ਬਿਲਕੁਲ ਜੀ,
ਜਿਵੇਂ ਪੋਟੈਟੋ ਬਿਲਟ ਵਾਸਤੇ ਦੇਖੀਏ ਤਾਂ ਬੜਾ ਇਹਦਾ ਉਪਯੋਗ ਆ, ਜ਼ਿਆਦਾਤਰ ਚੱਲਦੀ ਇਹੀ ਆ ਜੀ, ਠੀਕ ਹੈ ਜੀ। ਦੂਸਰਾ ਫਿਟਿੰਗ ਬੰਪਰ ਆਉਂਦਾ ਜੀ ਕੰਪਨੀ ਤੋਂ, ਸੇਮ ਦੇ ਰਹੇ ਆਪਾਂ ਜੀ। ਬਾਕੀ ਤੁਸੀਂ ਤਕਰੀਬਨ ਟਰੈਕਟਰ ਦੇਖ ਸਕਦੇ ਹੋ, ਬੜਾ ਸ਼ਾਨਦਾਰ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਹੁਤ ਸੋਹਣਾ ਟਰੈਕਟਰ ਭਰਾਵੋ ਕੰਪਨੀ ਨੇ ਬਣਾਇਆ। ਤੇ ਹੁਣ ਜੇਕਰ ਆਪਾਂ ਇੱਧਰ ਟਰੈਕਟਰ ਦੀ ਗੱਲ ਕਰੀਏ, ਜਿਵੇਂ ਦੋ ਟਰੈਕਟਰ ਕੰਪਨੀ ਨੇ ਲਾਂਚ ਕੀਤੇ ਹੈਗੇ, ਇਹ ਫੋਰ ਵੀਲ ਡਰਾਈਵ ਤੇ ਟੂ ਵੀਲ ਡਰਾਈਵ ਦੇ ਵਿੱਚ ਲਾਂਚ ਕੀਤੇ ਆ।
ਹਾਂਜੀ ਹਾਂਜੀ, ਇਹ ਸਰ ਜਿਹੜਾ ਟਰੈਕਟਰ ਆਪਣਾ ਆ ਤੁਸੀਂ ਦੇਖ ਰਹੇ ਹੋ, ਇਹ ਵੀ ਸਰ ਮੇ ਜਿਹੜਾ ਆਪਾਂ ਕਹਿ ਦਿੰਦੇ ਆ ਡਿਜ਼ਾਈਨ ਇਨ ਯੂਰਪ ਆ, ਟਾਈਗਰ ਸੀਰੀਜ਼ ਦਾ ਟਰੈਕਟਰ ਆ।
ਹਾਂਜੀ, ਠੀਕ ਹੈ ਜੀ,
ਪਰ ਜਿਹੜਾ ਇਹ ਟਰੈਕਟਰ ਆ ਸਰ, ਇਹ ਪਚਵੰਜਾ ਕੈਟਾਗਰੀ ਦਾ ਟਰੈਕਟਰ ਆ ਜੀ, ਡੀ ਆਈ ਪਚਵੰਜਾ ਨਾਮ ਹੈ ਇਹਦਾ।
ਠੀਕ ਹੈ ਜੀ, ਠੀਕ ਹੈ,
ਜੇ ਆਪਾਂ ਇਹ ਟਰੈਕਟਰ ਦੀ ਗੱਲ ਕਰੀਏ, ਲੁਕਿੰਗ ਵਾਈਜ਼ ਸੇਮ ਆ ਜੀ, ਲੁਕਿੰਗ ਸਾਰੀ ਸੇਮ ਤੁਸੀਂ ਦੇਖ ਰਹੇ ਹੋ, ਫੋਰ ਡੀ ਖੁਰ ਇਹਦੇ ਵਿੱਚ ਵੀ ਆ ਗਿਆ।
ਬਿਲਕੁਲ ਜੀ,
ਪਰ ਇਹਦੇ ਵਿੱਚ ਖਾਸ ਕੀ ਆ ਜੀ, ਮੈਂ ਤੁਹਾਨੂੰ ਦਿਖਾਨਾ ਜੀ, ਜਿਵੇਂ ਆਪਣੇ ਕੋਲ ਸੱਤ ਸੌ ਪੰਜਾਹ ਆਉਂਦਾ ਸੀਗਾ ਪਚਵੰਜਾ ਐਚ ਪੀ ਦੇ ਵਿੱਚ, ਇਹ ਵੀ ਟਰੈਕਟਰ ਆਪਾਂ ਉਸ ਐਚ ਪੀ ਦੇ ਵਿੱਚ ਰੱਖਿਆ ਹੋਇਆ ਜੀ।
ਹਾਂਜੀ,
ਤੁਹਾਨੂੰ ਮੈਂ ਖੋਲ ਕੇ ਦਿਖਾਣਾ, ਦੇਖੋ ਖੋਲ੍ਹਣ ਦਾ ਬੜਾ ਆਸਾਨ ਆ ਜੀ, ਪੁਸ਼ ਬਟਨ ਦਿੱਤਾ ਹੋਇਆ, ਆਸਾਨੀ ਨਾਲ ਦੱਬੋ ਆਪਣਾ ਖੁੱਲ ਜੂਗਾ ਜੀ, ਕੋਈ ਜ਼ੋਰ ਨਹੀਂ, ਕੋਈ ਕੁਛ ਨਹੀਂ, ਜੈਕ ਵਾਲਾ ਸਿਸਟਮ ਦਿੱਤਾ ਹੋਇਆ, ਆਸਾਨੀ ਨਾਲ ਖੁੱਲ ਜੂਗਾ ਜੀ।
ਠੀਕ ਹੈ, ਠੀਕ ਹੈ ਜੀ, ਬਿਲਕੁਲ। ਵੀ ਇੱਕ ਵਾਰੀ ਬਟਨ ਦੱਬਿਆ ਤੇ ਉਦੋਂ ਬਾਅਦ ਇਹਨੇ ਆਪਦੇ ਆਪ।
ਦੂਜਾ ਜੇ ਆਪਾਂ ਇੱਥੋਂ ਹੀ ਗੱਲ ਸ਼ੁਰੂ ਕਰ ਲਈਏ ਤਾਂ ਜਿਹੜਾ ਜਾਲੀ ਦਿੱਤੀ ਹੋਈ ਹੈ ਇੱਕ ਐਕਸਟਰਾ, ਕਿ ਜਿਹੜੀ ਡਸਟ ਆ ਜਿਹੜੀ ਇੱਕਦਮ ਉੱਪਰ ਨਾ ਜਾਵੇ, ਅੱਗੇ ਨਾ ਜਾਵੇ, ਉਹ ਡਸਟ ਜਿਹੜੀ ਮੇਨ ਹੁੰਦੀ ਹੈ ਇੱਥੋਂ ਆਪਾਂ ਖੋਲ ਕੇ ਸਾਫ਼ ਵੀ ਕਰ ਸਕਦੇ ਹਾਂ ਜੀ। ਇਹ ਵੀ ਬੜਾ ਇਹ ਚੀਜ਼ ਦਾ ਬੈਨੀਫਿਟ ਆ ਜੀ, ਕਿਸਾਨ ਬੜਾ ਲਾਹਾ ਲੈ ਸਕਦੇ ਨੇ ਜੀ। ਦੂਜਾ ਸਰ ਤੁਸੀਂ ਇਹ ਦੇਖੋ ਜੀ, ਇਹ ਜਿਹੜਾ ਟਰੈਕਟਰ ਆ ਸਰ, ਇਹ ਆਪਣਾ ਤਿੰਨ ਸਿਲੰਡਰ ਟਰੈਕਟਰ ਦਿੱਤਾ ਹੋਇਆ ਆਪਾਂ ਜੀ।
ਬਿਲਕੁਲ ਜੀ, ਬਿਲਕੁਲ ਜੀ।
ਸਾਰੇ ਕਿਸਾਨ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ ਆ ਕਿ ਇਹ ਟਰੈਕਟਰ ਤੁਸੀਂ ਜਿਵੇਂ ਪਹਿਲਾਂ ਕਈ ਕਿਸਾਨਾਂ ਨੇ ਕਿਹਾ ਸੀਗਾ ਕਿ ਵੀ ਜਿਵੇਂ ਪਚਵੰਜਾ ਐਚ ਪੀ ਆਪਣਾ ਸੱਤ ਸੌ ਪੰਜਾਹ ਵੀ ਸੀਗਾ, ਪਰ ਇਹ ਵੀ ਪਚਵੰਜਾ ਆ ਗਿਆ, ਪਰ ਇਹਦੇ ਵਿੱਚ ਫਰਕ ਹੀ ਆ ਗਿਆ, ਪਰ ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਜੀ।
ਬਹਿ ਜਾਓ ਜੀ, ਉੱਪਰ ਬੈਠਣਾ, ਬਹਿ ਜਾਓ।
ਇਹ ਤਿੰਨ ਸਿਲੰਡਰ ਦਾ ਟਰੈਕਟਰ ਆ ਜੀ। ਜੇ ਇਹਦੀ ਆਪਾਂ ਫੀਚਰ ਦੀ ਗੱਲ ਕਰੀਏ ਇੰਜਣ ਦੀ, ਤਾਂ ਇਹਦੇ ਵਿੱਚ ਭਾਜੀ ਉਹੀ ਪੈਂਤੀ ਸੌ ਬੱਤੀ ਸੀਰੀਜ਼ ਦਾ ਇੰਜਣ ਆ ਜਾਂਦਾ ਆ। ਤੇ ਗੱਲ ਕਰੀਏ ਆਪਾਂ ਇਹਦੇ ਟੋਰਕ ਦੀ, ਤਾਂ ਇਹਦੇ ਵਿੱਚ ਦੋ ਸੌ ਪੈਂਤੀ ਨਿਊਟਨ ਮੀਟਰ ਦੀ ਟੋਰਕ ਆ ਜਾਂਦੀ ਆ।
ਠੀਕ ਹੈ ਜੀ,
ਦੂਜਾ ਇਹਦੇ ਵਿੱਚ ਜਿਹੜਾ ਬੋਰ ਸਟ੍ਰੋਕ ਆ, ਉਹ ਬਹੁਤ ਅਹਿਮ ਆ ਜੀ। ਇੱਕ ਸੌ ਸੱਤ, ਇੱਕ ਸੌ ਇਕੱਤੀ ਦੀ ਬੋਰ ਸਟ੍ਰੋਕ ਦੇ ਰਹੇ ਆ ਆਪਾਂ, ਜਿਹੜਾ ਕਿਸੇ ਵੀ ਕੰਪੀਟੀਸ਼ਨ ਦੇ ਕੋਲ ਇੰਨੀ ਵੱਡੀ ਬੋਰ ਸਟ੍ਰੋਕ ਨਹੀਂ ਹੈਗੀ ਜੀ। ਤੇ ਉਹੀ ਇਹ ਟਰੈਕਟਰ ਦੀ ਜਿਹੜੀ ਸਭ ਤੋਂ ਵੱਡੀ ਫੈਸਿਲਿਟੀ ਆ, ਜਿਹੜੀ ਟਰੈਕਟਰ ਦੀ ਖਾਸੀਅਤ ਆ ਕਿ ਇਹ ਵੱਧ ਫੀਚਰ ਦੇ ਨਾਲ ਆਪਾਂ ਕਸਟਮਰ ਨੂੰ ਦੇ ਰਹੇ ਆ ਜੀ।
ਠੀਕ ਹੈ,
ਕੋਈ ਟਰੈਕਟਰ ਦੇ ਤੁਸੀਂ ਜਿੰਨਾ ਵੀ ਮਰਜ਼ੀ ਲੋਡ ਪਾਓਗੇ ਤਾਂ ਟਰੈਕਟਰ ਕੰਪੀਟੀਸ਼ਨ ਦੇ ਟਰੈਕਟਰ ਨਾਲੋਂ ਉੱਪਰ ਤੋਂ ਗੇੜਾ ਐਕਸਟਰਾ ਹੀ ਮਾਰੂਗਾ ਜੀ, ਜ਼ਿਆਦਾ ਕੰਮ ਕਰੂਗਾ।
ਬਿਲਕੁਲ ਵੀ ਜ਼ਿਆਦਾ ਕੰਮ ਕਰੂਗਾ, ਘੱਟ ਖਰਚਾ ਜ਼ਿਆਦਾ ਕੰਮ।
ਹਾਂਜੀ ਹਾਂ, ਬਸ ਬਸ ਜੀ ਬਸ।
ਬਿਲਕੁਲ ਜੀ, ਬਿਲਕੁਲ ਜੀ।
ਤੇ ਦੂਜਾ ਇਹਦੇ ਵਿੱਚ ਸਰ ਤੁਸੀਂ ਅੱਗੇ ਦੇਖ ਸਕਦੇ ਹੋ ਪਲੇਟਫਾਰਮ, ਇਹਦਾ ਵੀ ਬੜਾ ਜਿਵੇਂ ਕਹਿ ਦਿੰਦੇ ਆਪਾਂ ਜੀ, ਪਲੇਟਫਾਰਮ ਬੜਾ ਆਰਾਮਦਾਇਕ ਆ ਜੀ, ਖੁੱਲਾ ਡੁੱਲਾ ਵੀ ਹੈਗਾ ਆ, ਹਨਾ ਜੀ।
ਵੀ ਖੁੱਲਾ ਡੁੱਲਾ ਜੀ, ਹਨਾ? ਹਾਂ, ਜਿਵੇਂ ਆ ਉੱਪਰ ਆਪਣੇ ਵੀਰ ਬੈਠੇ ਆ ਬਾਈ, ਆਰਾਮਦਾਇਕ ਫੀਲ ਹੋ ਰਿਹਾ ਪੂਰਾ ਵਧੀਆ।
ਸੀਟ ਬੜਾ ਐਡਜਸਟੇਬਲ ਆ ਜੀ, ਠੀਕ ਹੈ ਜੀ।
ਠੀਕ ਹੈ,
ਕਲੱਚ ਤੁਹਾਨੂੰ ਮੈਂ ਦੱਸ ਰਿਹਾ ਸੀਗਾ, ਦੇਖੋ ਜੀ, ਆਸਾਨੀ ਨਾਲ ਆਪਾਂ ਹੱਥ ਨਾਲ ਦੱਬ ਸਕਦੇ ਹਾਂ ਜੀ।
ਹਾਂ ਜੀ ਹਾਂ,
ਪਹਿਲਾਂ ਵਾਲੇ ਟਰੈਕਟਰ ਨਾਲੋਂ ਨੋਰਮਲ ਇਹਦੇ ਵਿੱਚ ਦਸ ਤੋਂ ਬਾਰਾਂ ਕੇਜੀ ਵਜਨ ਘਟਾਇਆ ਹੋਇਆ ਵੀ ਜੇ ਕੋਈ ਬੱਚਾ ਵੀ ਕਲੱਚ ਦਬਾਏ ਨਾ ਤਾਂ ਆਸਾਨੀ ਨਾਲ ਦਬਾ ਸਕਦਾ ਆ। ਇਹਦਾ ਭਾਜੀ ਫਾਇਦਾ ਦੇਖੋ ਕੀ ਆ, ਜੇ ਕਿਸਾਨ ਨੇ ਅੱਠ ਘੰਟੇ ਟਰੈਕਟਰ ਚਲਾਉਣਾ ਆ ਤਾਂ ਕਲੱਚ ਦਾ ਦਬਾਉਣਾ ਹੀ ਆ। ਜੇ ਕਲੱਚ ਦਬਾਊਗਾ ਉਹ ਤਾਂ ਜ਼ੋਰ ਘੱਟ ਲੱਗੂਗਾ, ਤਾਂ ਉਹਨੂੰ ਆਰਾਮਦਾਇਕ ਰਹੂਗਾ, ਉਹਦਾ ਥਕਾਵਟ ਘੱਟ ਹੋਊਗੀ ਜੀ।
ਬਿਲਕੁਲ ਜੀ, ਥਕਾਨ ਨਹੀਂ ਮਹਿਸੂਸ ਹੋਣੀ ਜਿਹੜੀ ਆਪਾਂ ਗੱਲ ਕਰੀਏ।
ਹਾਂਜੀ ਹਾਂ, ਥ੍ਰੀ ਸਪੀਡ ਟਰੈਕਟਰ ਆ ਗਿਆ ਸਰ ਹਾਈ ਲੋ ਮੀਡੀਅਮ ਦੇ ਨਾਲ ਇਹਦੇ ਵਿੱਚ, ਠੀਕ ਹੈ ਜੀ।
ਠੀਕ ਹੈ ਜੀ,
ਜਿਵੇਂ ਆ ਗਿਆ ਹਾਈ ਲੋ ਮੀਡੀਅਮ, ਤੇ ਬਾਕੀ ਆਈ ਪੀ ਟੀ ਓ ਇੰਡੀਪੈਂਡੈਂਟ ਕਲੱਚ ਇਹਦੇ ਵਿੱਚ ਵੀ ਨਾਲ ਦਿੱਤਾ ਹੋਇਆ ਵੀ ਵਾਰ-ਵਾਰ ਆਪਾਂ ਨੂੰ ਕਲੱਚ ਦਾ ਬੜੀ ਲੋੜ ਨਹੀਂ ਹੈਗੀ, ਠੀਕ ਹੈ ਜੀ।
ਠੀਕ ਹੈ ਜੀ, ਬਿਲਕੁਲ ਜੀ।
ਇਹਦੇ ਵਿੱਚ ਹੋਰ ਸਰ ਆਪਾਂ ਦੇਖਦੇ ਹਾਂ ਕਿ ਸੋਲਾਂ ਦੇ ਟਾਇਰਾਂ ਦੇ ਨਾਲ ਤੁਹਾਨੂੰ ਇਹ ਟਰੈਕਟਰ ਮਿਲੂਗਾ। ਜਿਹੜਾ ਟਾਇਰ ਸਾਈਜ਼ ਸੋਲਾਂ ਦਾ ਰਹੂਗਾ, ਨਾਲ ਕੰਪਨੀ ਫਿਟਿੰਗ ਤੁਹਾਨੂੰ ਆਪ ਵਜਨ ਮਿਲ ਰਿਹਾ, ਪਲੇਟ ਮਿਲ ਰਹੀ ਆ ਜੀ।
ਵੇਟ ਇਹ ਕਿੰਨੇ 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 ਕਿਲੋ ਦਾ ਜੀ?
ਇਹ ਸਰ ਚੌਂਤੀ ਕੇਜੀ ਦੀ ਰਹੂਗੀ ਜੀ, ਦੋਨੋਂ ਸਾਈਡ ਮਿਲੂਗੀ ਤੁਹਾਨੂੰ ਜੀ ਇਹ।
ਠੀਕ ਹੈ ਜੀ, ਠੀਕ ਹੈ, ਇੱਕ ਸਾਈਡ ਵਾਲੀ ਚੌਂਤੀ ਕਿਲੋ ਦੀ।
ਹਾਂਜੀ ਹਾਂ, ਉਧਰ ਵੀ ਚੌਂਤੀ ਆ, ਦੋਨੋਂ ਸਾਈਡ ਚੌਂਤੀ ਚੌਂਤੀ ਕੇਜੀ ਮਿਲੂਗੀ ਜੀ।
ਠੀਕ ਹੈ ਜੀ, ਇਹ ਕੰਪਨੀ ਵੱਲੋਂ ਨਾਲ ਮਿਲੂ ਕਿਸਾਨਾਂ ਨੂੰ।
ਹਾਂਜੀ, ਇਹਦੇ ਵਿੱਚ ਸਰ ਤੁਸੀਂ ਦੇਖੋ ਜਿਹੜੇ ਹੋਲ ਆ, ਇਹਦੇ ਵਿੱਚ ਵੀ ਚਾਰ ਦਿੱਤੇ ਹੋਏ ਨੇ, ਐਡਜਸਟ ਕਰ ਸਕਦੇ ਹੋ।
ਠੀਕ ਹੈ ਜੀ, ਬਿਲਕੁਲ ਜੀ,
ਡਬਲ ਡਿਸਟ੍ਰੀਬਿਊਟਰ ਇਹਦੇ ਵਿੱਚ ਵੀ ਆ ਰਿਹਾ ਵਾ, ਠੀਕ ਹੈ ਜੀ। ਸੇਮ ਆ ਡਬਲ, ਜਿਹੜੇ ਆਪਾਂ ਕਹਦੇ ਲਿੰਕ ਲਿੰਕਾਂ ਦੀ ਗੱਲ ਕਰੀਏ, ਐਡਜਸਟਮੈਂਟ ਜਿਹੜੀ ਲਿੰਕ ਆ ਦੋਨੋਂ ਸਾਈਡ ਐਡਜਸਟੇਬਲ ਦਿੱਤੀਆਂ ਹੋਈਆਂ ਨੇ ਜੀ।
ਬਿਲਕੁਲ ਜੀ। ਵੀ ਆਪਾਂ ਗੱਲ ਕਰੀਏ ਵੀ ਬਾਕੀ ਸਾਰਾ ਕੁਝ ਸੇਮ ਹੀ ਹੈ, ਇਕੱਲੀ ਪਾਵਰ ਆ ਗਈ ਜਿਹੜੀ ਉਸ ਦੇ ਅਕੋਰਡਿੰਗ ਟਰੈਕਟਰ ਦੀ ਵਧਾ ਦਿੱਤੀ ਗਈ ਹੈ।
ਹਾਂਜੀ ਹਾਂ, ਜਿਵੇਂ ਜਿਵੇਂ ਦੂਆ ਟਰੈਕਟਰ ਸੀਗਾ ਆਪਣਾ ਸੌ ਪਿਸਟਨ ਦਾ ਸੀਗਾ ਜੀ, ਇਹ ਆਪਾਂ ਇੱਕ ਸੌ ਸੱਤ ਦੇ ਰਹੇ ਹਾਂ ਜੀ। ਜਿਹੜੇ ਆਪਣੇ ਸੱਠ ਐਚ ਪੀ ਚ ਆ ਰਿਹਾ, ਸੇਮ ਉਹਦੇ ਪਿਸਟਨ ਇੱਕ ਸੌ ਸੱਤ, ਇੱਕ ਸੌ ਇਕੱਤੀ ਦੀ ਬੋਰ ਸਟ੍ਰੋਕ ਦੇ ਰਹੇ ਹਾਂ ਆਪਾਂ ਜੀ।
ਠੀਕ ਹੈ ਜੀ, ਨਹੀਂ ਨਹੀਂ ਬਿਲਕੁਲ ਜੀ।
ਤੇ ਕੰਪਨੀ ਫਿਟਿੰਗ ਮਿਲੂਗਾ ਤੁਹਾਨੂੰ ਜੀ, ਡਰਾਬਰ ਹੋਊਗੀ, ਡਰਾਬਰ ਹੋਊਗੀ, ਟੋਪਲਿੰਗ ਹੋਊਗੀ, ਹੁੱਕ ਹੋਊਗੀ, ਇਹ ਕੰਪਨੀ ਫਿਟਿੰਗ ਤੁਹਾਨੂੰ ਮਿਲ ਰਹੀ ਆ ਜੀ।
ਤੇ ਉਹ ਇੱਕ ਵਾਰੀ ਦੱਸਿਓ ਜੀ ਆਪਣਾ ਵੀ ਇਹਦੀ ਜਿਹੜੀ ਲਿਫਟ ਕਪੈਸਿਟੀ ਹੈ ਉਹ ਕਿੰਨੀ ਦੱਸੀ ਸੀ?
ਇਹਦੀ ਸਰ ਬਾਈ ਸੌ ਕੇਜੀ ਲਿਫਟ ਕਪੈਸਿਟੀ ਆ ਜੀ ਤੇ ਫਾਈਵ ਜੀ ਹਾਈਡ੍ਰੋਲਿਕ ਆ ਜੀ।
ਠੀਕ ਹੈ, ਦੋਨੇ ਬਾਈ ਸੌ ਕੇ ਜੀ ਹੈ। ਠੀਕ ਹੈ ਜੀ,
ਜੇ ਆਪਾਂ ਗੱਲ ਕਰੀਏ ਸੈਂਸਿੰਗ ਦੀ, ਇਹਦੀ ਕੰਟਰੋਲ ਕਰਨ ਦੀ ਸ਼ਮਤਾ ਉਹ ਬਹੁਤ ਜ਼ਿਆਦਾ ਆ ਜੀ।
ਠੀਕ ਹੈ,
ਜੇ ਆਪਾਂ ਸਟੈਪਾਂ ਦੀ ਗੱਲ ਕਰਦੇ ਆ, ਹੁਣ ਫਾਈਵ ਜੀ ਹਾਈਡ੍ਰੋਲਿਕ ਕੀ ਆ ਜੀ, ਜੇ ਆਪਾਂ ਆਪਾਂ ਫੀਲਡ ਵਿੱਚ ਵੀ ਟੈਸਟ ਕਰਕੇ ਦਿਖਾਉਂਦੇ ਆ, ਜੇ ਤੁਸੀਂ ਇਹਦੇ ਸਟੈਪ ਗਿਣੋਗੇ, ਜਿਵੇਂ ਆਪਾਂ ਝਟਕਾ ਮਾਰਦੇ ਆ ਜੀ, ਲਿਫਟ ਉੱਪਰ ਉੱਠਦੀ ਆ, ਹਲਕੀ ਜੀ ਉੱਪਰ ਉੱਠਦੀ ਆ, ਉੱਪਰ ਉੱਠਦੀ ਆ, ਤਾਂ ਇਹਦੇ ਇੱਕ ਸੌ ਡੇਢ ਸੌ ਸੱਠ ਤੱਕ ਸਟੈਪ ਹੋਣਗੇ ਜੀ, ਜਿਹੜੇ ਅਦਰ ਕੰਪੀਟੀਸ਼ਨ ਨਾਲੋਂ ਬਹੁਤ ਜ਼ਿਆਦਾ ਨੇ ਜੀ।
ਠੀਕ ਹੈ, ਬਿਲਕੁਲ ਵੀ ਨਹੀਂ ਇਦਾਂ ਹੁੰਦਾ ਵੀ ਲਿਫਟ ਜ਼ਿਆਦਾ ਉੱਠ ਖੜਦੀ ਹੈ ਜਾਂ ਜ਼ਿਆਦਾ ਥੱਲੇ ਡਿੱਗ ਪੈਂਦੀ ਆ, ਹਨਾ?
ਹਾਂ, ਬਸ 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 ਉਹੀ ਚੀਜ਼ ਆ, ਯਾਨੀ ਕਿ ਇਹਦੇ ਵਿੱਚ ਗਹਿਰਾਈ ਆਪਾਂ ਨੂੰ ਬੜੀ ਸਮਤਲ ਗਹਿਰਾਈ ਜੇ,
ਵੀ ਉਹ ਆਪਾਂ ਕਹੀਏ ਵੀ ਸੈਂਟੀਮੀਟਰਾਂ ਦੇ ਹਿਸਾਬ ਨਾਲ ਵੀ ਆਪਾਂ ਉੱਪਰ ਕਰ ਸਕਦੇ ਹਾਂ।
ਬਸ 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 ਉਹੀ ਸੇਮ ਚੀਜ਼ ਆ ਜੀ।
ਹਾਂ, ਹਾਈਡ੍ਰੋਲਿਕ ਦਾ ਮੇਨ ਕੰਮ ਹੋ ਗਿਆ ਭਰਾਵੋ ਵੀ ਆਪਾਂ।
ਜਿਵੇਂ ਪਹਿਲਾਂ ਆਪਾਂ ਲਿਫਟ ਚੱਕਦੇ ਸੀਗੇ, ਇੱਕ ਇੰਚ ਉੱਪਰ ਉੱਠ ਗਈ, ਹੁਣ ਜੇ ਤੁਸੀਂ ਅੱਧਾ ਇੰਚ ਵੀ ਚੱਕੋਗੇ ਤਾਂ ਉਹ 'ਚ ਵੀ ਅੱਧੀ ਲਿਫਟ ਉੱਪਰ ਉੱਠੂਗੀ ਜੀ, ਜੇ ਥੱਲੇ ਕਰੋਗੇ ਉਨੀ ਕੁ ਥੱਲੇ ਜਾਊਗੀ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਉਨੀ ਕੁ ਥੱਲੇ ਜਾਊਗੀ। ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਭਰਾਵੋ ਲਾਈਟਿੰਗ ਸਿਸਟਮ ਵਗੈਰਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਹਨਾ। ਤੇ ਆਹ ਰਾਤ ਨੂੰ ਜਿਵੇਂ ਪਾਰਕਿੰਗ ਡਿੱਪਰ ਨੇਗੇ ਜਾਂ ਕੋਈ ਵੀ ਪਿੱਛੋਂ ਆਪਣੇ ਗੱਡੀ ਆਉਂਦੀ ਹੈਗੀ, ਤਾਂ ਜਿਹੜਾ ਰਾਤ ਨੂੰ ਇਹ ਸਰਕਾਰ ਵੱਲੋਂ ਜ਼ਰੂਰੀ ਕੀਤਾ ਵੀ ਇਹ ਬਹੁਤ ਸੋਹਣੀ ਆਪਾਂ ਕਹੀਏ ਵੀ ਕੰਪਨੀ ਨੇ ਕਿਸਾਨਾਂ ਲਈ ਸਹੂਲਤ ਲਾਤੀ। ਤੇ ਆਹ ਬੈਕ ਲਾਈਟਾਂ ਤੁਸੀਂ ਦੇਖ ਸਕਦੇ ਹੋ, ਇੰਡੀਕੇਟਰ ਵਾਲੀਆਂ ਪਾਰਕਿੰਗ ਲਾਈਟਾਂ। ਤੇ ਆਹ ਕੋਈ ਵੀ ਜਦੋਂ ਆਪਾਂ ਰਾਤ ਨੂੰ ਕੰਮ ਕਰਦੇ ਹਾਂ ਤਾਂ ਇਸ ਲਾਈਟ ਦਾ ਬਹੁਤ ਜਿਹੜਾ ਜ਼ਿਆਦਾ ਸਹਾਰਾ ਹੈਗਾ, ਇਹ ਦੋਨੋਂ ਟਰੈਕਟਰਾਂ ਦੇ ਉੱਪਰ ਕੰਪਨੀ ਨੇ ਦਿੱਤਾ ਪਿਆ। ਤੇ ਮੇਨ ਜੀ ਇਹ ਦੋਨੋਂ ਟਰੈਕਟਰ ਆਲੂ ਵਾਲੇ ਵੀਰਾਂ ਦੇ ਸਮੱਸਿਆਵਾਂ ਧਿਆਨ 'ਚ ਰੱਖਦੇ ਹੋਏ ਲਾਂਚ।
ਹਾਂਜੀ ਸਰ, ਤਕਰੀਬਨ ਜਿਹੜੇ ਸੱਤ ਸੌ ਪੰਤਾਲੀ ਦੀ ਗੱਲ ਕਰੀਏ ਤਾਂ ਇਹ ਸਪੈਸ਼ਲੀ ਪੋਟੈਟੋ ਬਿਲਟ ਵਾਸਤੇ ਆ। ਜੇ ਇਹ ਆਪਾਂ ਟਰੈਕਟਰ ਦੀ ਗੱਲ ਕਰੀਏ ਪਚਵੰਜਾ ਦੀ, ਤਾਂ ਸਰ ਆਲ ਰਾਊਂਡਰ ਟਰੈਕਟਰ ਆ ਜੀ।
ਠੀਕ ਹੈ, ਇਹ ਆਲ ਰਾਊਂਡਰ ਟਰੈਕਟਰ ਹੈ। ਠੀਕ ਹੈ,
ਇਹ ਆਪਣਾ ਜਿਵੇਂ ਪਚਵੰਜਾ ਐਚ ਪੀ ਦਾ ਟਰੈਕਟਰ ਆ ਸਰ, ਸੱਠ ਐਚ ਪੀ ਦੇ ਕੰਪਨੀ ਦੇ ਟਰੈਕਟਰਾਂ ਨੂੰ ਮੁਕਾਬਲਾ ਦੇ ਰਿਹਾ ਜੀ।
ਠੀਕ ਹੈ ਜੀ,
ਜਿੰਨੇ ਵੀ ਟਰੈਕਟਰ ਆਪਾਂ ਵੇਚ ਚੁੱਕੇ ਆ, ਬਹੁਤ ਵਧੀਆ ਫੀਡਬੈਕ ਆ ਰਿਹਾ ਉਹਦਾ ਜੀ, ਤੇ ਅੱਠ ਫੀਟ ਦਾ ਸੁਪਰ ਹੀਟਰ ਬੜਾ ਆਸਾਨੀ ਨਾਲ ਚਲਾ ਰਿਹਾ ਜੀ।
ਬਿਲਕੁਲ ਜੀ ਬਿਲਕੁਲ। ਤੇ ਜੇਕਰ ਆਪਾਂ ਖਰਚੇ ਦੀ ਗੱਲ ਕਰੀਏ ਜੀ, ਵੀ ਜਿਵੇਂ ਤੇਲ ਦੀ ਕਪੈਸਿਟੀ, ਜਿਵੇਂ ਤੁਸੀਂ ਕਿਹਾ ਵੀ ਇਹ ਪਚਵੰਜਾ ਐਚ ਪੀ ਦਾ ਟਰੈਕਟਰ ਹੈਗਾ, ਵੀ ਸੱਠ ਐਚ ਪੀ ਦੇ ਟਰੈਕਟਰਾਂ ਤੋਂ ਜ਼ਿਆਦਾ ਕੰਮ ਕਰੂਗਾ ਹਨਾ?
ਸਰ ਤੇਲ ਦੀ ਆਪਾਂ ਗੱਲ ਕਰੀਏ ਸਰ, ਜੇ ਆਪਾਂ ਦੇਖੀਏ ਸਰ, ਜੇ ਡੀਜ਼ਲ ਐਵਰੇਜ ਹੁੰਦੀ ਆ ਉਹ ਡਿਪੈਂਡ ਕਰਦੀ ਹੁੰਦੀ ਆ ਲੋਡ ਤੇ।
ਠੀਕ ਹੈ ਜੀ, ਬਿਲਕੁਲ। ਤੇ ਜੀ ਜੇਕਰ ਇਹਨਾਂ ਦੀ ਆਪਾਂ ਕੀਮਤ ਦੀ ਗੱਲ ਕਰੀਏ, ਕੰਪਨੀ ਨੇ ਕੀਮਤ ਦਾ ਅਨਾਉਂਸ ਕੀਤਾ ਵੀ ਕਿੰਨੀ?
ਹਾਂਜੀ ਹਾਂਜੀ ਸਰ, ਜੋ ਮੇਲੇ ਦੀ ਕੀਮਤ ਇਸ ਟਾਈਮ ਚੱਲ ਰਹੀ ਆ ਜੀ, ਉਹ ਸੱਤ ਲੱਖ ਤੇ ਛਿਆਨਵੇਂ ਹਜ਼ਾਰ ਰੁਪਏ ਇਸ ਟਾਈਮ ਇਹਦਾ ਜੋ ਪ੍ਰਾਈਸ ਚੱਲਦਾ ਪਿਆ ਵਾ।
ਪਚਵੰਜਾ ਐਚ ਪੀ ਵਾਲਾ ਦਾ।
ਹਾਂਜੀ ਹਾਂ, ਤੇ
ਠੀਕ ਹੈ, ਟਾਈਗਰ ਡੀ I ਪਚਵੰਜਾ ਟ੍ਰਿਪਲ ਬਣਦਾ ਹਨਾ?
ਹਾਂਜੀ ਹਾਂਜੀ,
ਬਿਲਕੁਲ ਜੀ। ਤੇ ਇਹਦਾ ਹੀ ਡੀ I ਸੱਤ ਸੌ ਪੰਤਾਲੀ ਟਾਈਗਰ।
ਇਹਦਾ ਸਰ ਸੱਤ ਲੱਖ ਤੇ ਜਿਹੜਾ ਅੱਠ ਲੱਖ, ਸੋਰੀ ਅੱਠ ਲੱਖ ਸੱਠ ਹਜ਼ਾਰ ਰੁਪਏ ਰੇਟ ਆ।
ਠੀਕ ਹੈ,
ਤੇ ਨਾਲ ਸਰ ਆਪਾਂ ਇੱਕ ਜਿਹੜੀ ਸਕੀਮ ਦੇ ਰਹੇ ਹਾਂ, ਜੇ ਕੋਈ ਬੁਕਿੰਗ ਕਰਵਾਉਂਦਾ ਹੈ ਤਾਂ ਇੱਕ ਗ੍ਰਾਮ ਸੋਨੇ ਦਾ ਸਿੱਕਾ ਆ, ਜੇ ਕੋਈ ਡਿਲੀਵਰੀ ਲੈ ਕੇ ਜਾਂਦਾ ਆ ਤਾਂ ਦੋ ਗ੍ਰਾਮ ਸੋਨੇ ਦਾ ਸਿੱਕਾ ਆਪਾਂ ਉਹਨੂੰ ਮੌਕੇ ਤੇ ਦੇਵਾਂਗੇ ਜੀ।
ਬੇਦਾਵਾ। ਪ੍ਰਸ਼ੰਸਕ ਪੱਤਰ ਤਜਰਬੇ ਤੇ ਵਿਚਾਰ ਸਿਰਫ ਵਰਤਣ ਵਾਲੇ ਵਿਅਕਤੀ ਦੇ ਹਨ ਅਤੇ ਸਾਡੇ ਵਿਚਾਰਾਂ ਅਤੇ ਸੁਝਾਵਾਂ ਨੂੰ ਪ੍ਰਗਟ ਨਹੀਂ ਕਰਦੇ ਹਨ। ਤਜਰਬੇ ਕਿਸੇ ਖਾਸ ਉਪਭੋਗਤਾ ਲਈ ਉਸਦੇ ਖੁਦ ਦੇ ਹੁੰਦੇ ਹਨ ਅਤੇ ਖਾਸ ਜ਼ਰੂਰੀ ਤੌਰ ਤੇ ਇਸ ਪ੍ਰੋਡਕਟ ਜਾਂ ਉਤਪਾਦ ਦੇ ਸਾਰੇ ਉਪਯੋਗੀਆਂ ਦੇ ਪ੍ਰਤੀਨਿਧੀ ਨਹੀਂ ਹੁੰਦੇ। ਅਸੀਂ ਉਹਨਾਂ ਦੇ ਪ੍ਰੋਡਕਟ ਵਰਤਣ ਵਾਲੇ ਬੰਦਿਆਂ ਦੇ ਚੰਗੇ ਤਜਰਬੇ ਕਵਰ ਕਰਨ ਅਤੇ ਇਸ ਕੰਮ ਲਈ ਕੰਪਨੀ ਤੋਂ ਮੁਆਵਜ਼ਾ ਲੈਣ ਲਈ ਕੰਪਨੀ ਨਾਲ ਜੁੜੇ ਹਾਂ। ਜਿਨ੍ਹਾਂ ਖਪਤਕਾਰਾਂ ਦੇ ਪ੍ਰਸ਼ੰਸਾ ਪੱਤਰ ਕਵਰ ਕੀਤੇ ਗਏ ਹਨ, ਉਹਨਾਂ ਨੂੰ ਕੰਪਨੀ ਵੱਲੋਂ ਜਾਂ ਸਾਡੇ ਤੋਂ ਕੋਈ ਮੁਆਵਜ਼ਾ ਨਹੀਂ ਮਿਲਦਾ। ਧੰਨਵਾਦ।
ਠੀਕ ਹੈ ਜੀ। ਇਹ ਕੰਪਨੀ ਵੱਲੋਂ ਭਰਾਵੋ ਕਿਸਾਨ ਵੀਰਾਂ ਲਈ ਜਿਹੜੇ ਸੋਨੇ ਦੇ ਸਿੱਕੇ ਨੇ ਉਹ ਬਿਲਕੁਲ ਮੌਕੇ ਨੇ, ਮੇਲੇ ਮੇਲੇ ਦਾ ਆਫਰ ਆ ਇਹ।
ਹਾਂਜੀ, ਇਹ ਮੇਲੇ ਦਾ ਜੀ ਅੱਜ ਦਾ ਕੱਲ੍ਹ ਦਾ ਆਫਰ ਆ ਜੀ।
ਠੀਕ ਹੈ, ਚੌਦਾਂ ਤੇ ਪੰਦਰਾਂ ਮਾਰਚ ਦਾ।
ਬਾਕੀ ਕੋਈ ਵੀ ਕਿਸਾਨ ਭਰਾ ਇੱਥੇ ਆਉਂਦਾ ਜਾਂ ਸਾਡੇ ਨਾਲ ਮਿਲੇ, ਜੇ ਕਿਸੇ ਦੇ ਕੋਈ ਮਨ 'ਚ ਡਾਊਟ ਆਪਾਂ ਕਲੀਅਰ ਕਰਾਂਗੇ। ਜੇ ਰੇਟ ਦੀ ਕੋਈ ਗੱਲਬਾਤ ਆ, ਦੇਖੋ ਬੈਠ ਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਹੋਰ ਉਹਨੂੰ ਫਾਇਦਾ ਕਰਾ ਸਕੀਏ।
ਬਿਲਕੁਲ।
ਇਹ ਕਿਸਾਨ ਭਰਾਵਾਂ ਦੇ ਵਾਸਤੇ ਆਪਾਂ ਪ੍ਰਦਰਸ਼ਨੀ ਕਰ ਰਹੇ ਹਾਂ।
ਜਾਂ ਕਿਸੇ ਵੀ ਬਿਲਕੁਲ, ਜੇ ਆਪਾਂ ਗੱਲ ਕਰੀਏ ਕਿਸੇ ਵੀ ਕਿਸਾਨ ਵੀਰ ਨੇ ਕੋਈ ਡੈਮੋ ਵਗੈਰਾ ਦੇਖਣੇ ਹੋਣ ਹਨਾ, ਤਾਂ ਉਹ ਕਿਸੇ ਵੀ ਡੀਲਰ ਦੇ ਕੋਲੇ ਜਾ ਕੇ ਆਪਾਂ ਦੇਖਦੇ ਵੀ ਪੰਜਾਬ ਦੇ ਵਿੱਚ, ਇੰਡੀਆ ਦੇ।
ਹਾਂਜੀ ਹਾਂ, ਇਹ ਸਰ ਜਿਹੜਾ ਟਰੈਕਟਰ ਦੀ ਆਪਾਂ ਗੱਲ ਕਰੀਏ ਟਾਈਗਰ ਪਚਵੰਜਾ ਦੀ, ਕੋਈ ਵੀ ਮੇਰਾ ਕਿਸਾਨ ਭਰਾ ਜੀ ਡੈਮੋ ਚਾਹੁੰਦਾ ਆ ਤਾਂ ਕੰਪਨੀ ਦੇ ਨਜ਼ਦੀਕੀ ਜਿਹੜਾ ਸ਼ੋਰੂਮ ਆਪਣਾ ਡੀਲਰਸ਼ਿਪ ਆ ਉਹਦੇ ਨਾਲ ਸੰਪਰਕ ਕਰੇ, ਆਪਾਂ ਡੈਮੋ ਤੁਹਾਨੂੰ ਦੇਣਗੇ ਉਹ ਅੱਗੇ ਜੀ। ਟਰੈਕਟਰ ਤੁਸੀਂ ਚਲਾ ਕੇ ਦੇਖਿਓ, ਲੈਣਾ ਨਾ ਲੈਣਾ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ, ਟਰੈਕਟਰ ਚਲਾ ਕੇ ਦੇਖੋਗੇ ਤੁਹਾਨੂੰ ਬਹੁਤ ਵਧੀਆ ਟਰੈਕਟਰ ਦਾ ਰਿਜ਼ਲਟ ਆਊਗਾ ਜੀ।
ਬਿਲਕੁਲ ਜੀ, ਕਿਉਂ ਕਈ ਕਿਸਾਨ ਵੀਰਾਂ ਦਾ ਹੁੰਦਾ ਨਾ ਵੀ ਉਹ ਹਰੇਕ ਕੰਪਨੀ ਦਾ ਜਿਹੜਾ ਇੰਪਲੀਮੈਂਟ ਆ ਟਰੈਕਟਰ ਹੈਗਾ ਉਹਨੂੰ ਜੋ ਕੇ ਦੇਖਦੇ ਆ ਹਨਾ, ਵੀ ਸਾਰਿਆਂ ਦਾ ਉਹ ਕਰਨ।
ਬਿਲਕੁਲ ਜੀ ਬਿਲਕੁਲ,
ਸੋ ਭਰਾਵੋ ਤੁਹਾਡੇ ਲਈ ਦਰਵਾਜ਼ੇ ਖੁੱਲੇ ਨੇ ਸੋਨਾਲੀਕਾ ਦੇ, ਕਿਸੇ ਵੀ ਡਿਸਟ੍ਰੀਬਿਊਟਰਸ਼ਿਪ ਤੇ ਤੁਸੀਂ ਜਾਓ ਤੇ ਕੰਪਨੀ ਦਾ ਜਿਹੜਾ ਆਪਾਂ ਹੈਲਪਲਾਈਨ ਨੰਬਰ ਆ ਤੇ ਵੈਬਸਾਈਟ ਕੰਪਨੀ ਦੇ ਉੱਪਰ ਪਾਵਾਂਗੇ। ਤੇ ਬਹੁਤ ਵਧੀਆ ਆਪਾਂ ਨੂੰ ਵੀਰ ਜੀ ਨੇ ਸੁਝਾਅ ਦਿੱਤੇ ਨੇਗੇ ਟਰੈਕਟਰ ਦੇ ਬਾਰੇ, ਜਿਹੜੀ ਪੂਰੀ ਜਾਣਕਾਰੀ ਦਿੱਤੀ ਹੈ। ਤੇ ਮੈਂ ਆਸ ਕਰਦਾ ਵੀ ਇਹ ਜਿਹੜੀ ਜਾਣਕਾਰੀ ਆ ਸਾਡੇ ਕਿਸਾਨ ਵੀਰਾਂ ਦੇ ਲਈ ਬਹੁਤ ਲਾਹੇਵੰਦ ਹੋਏਗੀ, ਕਿਉਂ ਜਿਹੜਾ ਸੋਨਾਲੀਕਾ ਟਰੈਕਟਰ ਆ ਭਰਾਵੋ ਇਹ ਪੰਜਾਬ ਦਾ ਪੁੱਤਰ ਹੈ, ਹੁਸ਼ਿਆਰਪੁਰ ਦੇ ਵਿੱਚ ਬਣਦੇ ਆਗੇ, ਪਰ ਇਹਨੂੰ ਜਿਹੜਾ ਇੱਕ ਵਿਦੇਸ਼ੀ ਤਕਨੀਕ ਨਾਲ, ਜਿਵੇਂ ਲਿਖਿਆ ਪਿਆ ਡਿਜ਼ਾਈਨ ਇਨ ਯੂਰਪ ਹਨਾ, ਵਿਦੇਸ਼ੀ ਤਕਨੀਕ ਦੇ ਨਾਲ ਬਾਈ ਇਹਨੂੰ ਡਿਜ਼ਾਈਨ ਕੀਤਾ ਗਿਆ ਹੈਗਾ। ਸੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਮਿਹਰਬਾਨੀ,
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।
thank you ਜੀ।